ਜੀ ਟੀਟੂ ਕੋਟਮਾਨਾ ਜੀ ਸਾਨੂੰ ਖੁੱਲ੍ਹ ਕੇ ਦੱਸਣ ਵੀ ਜਿਹੜਾ ਹੱਬਾ ਕਬੂਤਰ ਤੁਸੀਂ ਮੁੱਲ ਲਿਆ ਸੀ, ਸਾਨੂੰ ਇੰਨੀ ਗੱਲ ਦਾ ਪਤਾ ਵੀ ਮੁੱਲ ਲਿਆ ਸੀ, ਕਿੰਨੇ ਦਾ ਮੁੱਲ ਲਿਆ ਸੀ, ਕਿੱਥੋਂ ਲਿਆ ਸੀ ਤੇ ਉਹਦੀ ਹਿਸਟਰੀ ਬੈਕਗ੍ਰਾਉਂਡ ਹੱਬੇ ਕਬੂਤਰ ਦੀ ਕੀ ਹੈ, ਉਹ ਸਾਡੇ ਖਿਡਾਰੀ ਵੀਰਾਂ ਨੂੰ ਜ਼ਰੂਰ ਦੱਸੋ।
ਹਾਂਜੀ ਹਾਂਜੀ। ਇਹ ਜਿਹੜਾ ਹੱਬਾ ਕਬੂਤਰ ਸੀਗਾ, ਇਹ ਕਬੂਤਰ ਸੀਗਾ ਜਸਵੀਰ ਦਾ।
ਜੀ, ਜਸਵੀਰ ਸਿੰਘ ਬਾਦਲ ਦੇ ਘਰੇ ਕਬੂਤਰ ਸੀਗਾ ਜੀ।
ਜਸ ਹਾਂ, ਜਸਵੀਰ ਸਿੰਘ ਬਾਦਲ ਦੇ ਘਰੇ ਬੱਚਾ ਨਿਕਲਿਆ ਸੀ ਇਹ।
ਜੀ।
ਉਹ ਫਿਰ ਇੱਕ ਹੱਬਾ ਕਬੂਤਰ ਤੇ ਇੱਕ ਹੋਰ ਕਬੂਤਰ ਸੀ, ਤਾਰੀ ਤੋਂ ਕਬੂਤਰ ਕੋਈ ਲੈਣ ਦੇਣ ਦਾ ਚੱਲਦਾ ਸੀਗਾ ਤਾਰੀ ਦੇ ਨਾਲ, ਲੀਲਾਂ ਵਾਲੇ ਨਾਲ।
ਤਾਰੀ ਲੀਲਾਂ ਵਾਲੇ।
ਹਾਂਜੀ ਹਾਂਜੀ।
ਜੀ ਜੀ।
ਤੇ ਚੰਦ ਗਿਆ ਹੋਇਆ ਸੀ, ਤਾਰੀ ਨੇ ਕੋਈ ਕਬੂਤਰ ਭੇਜੇ ਸੀ ਜਸਵੀਰ ਕੋਲੇ,
ਜੀ।
ਤੇ ਜਸਵੀਰ ਨੇ ਹੱਬਾ ਤੇ ਇੱਕ ਹੋਰ ਕਬੂਤਰ, ਦੋ ਕਬੂਤਰ ਚੰਦ ਕੋਲੇ ਭੇਜਤੇ ਵੀ ਤਾਰੀ ਨੂੰ ਦੇ ਦਿਓ।
ਜੀ।
ਲੀਲਾਂ ਤਾਰੀ ਕੋਲ ਪਹੁੰਚ ਗਏ ਇਹ ਦੋਵੇਂ ਕਬੂਤਰ।
ਜੀ।
ਤਾਰੀ ਤੋਂ ਇਹ ਕਬੂਤਰ ਪਹੁੰਚ ਗਿਆ ਜੀ ਮੁੜ ਕੇ ਸ਼ਾਇਦ ਛੋਟੇ ਸ਼ੇਰਪੁਰੇ।
ਛੋਟੇ ਸ਼ੇਰਪੁਰ ਅੱਗੇ ਕਬੂਤਰ ਜਾਂਦਾ ਰਿਹਾ ਸੀ ਹੱਬਾ।
ਹੱਬਾ, ਹਾਂਜੀ ਹਾਂ।
ਜੀ।
ਉਹਨਾਂ ਨੇ ਬੱਚੇ ਕਢਾਏ ਤੇ ਚਲੋ ਬਾਜੀ ਛੱਡੀ, ਇਹਦੀ ਪੱਠੀ ਬਹੁਤ ਜ਼ਿਆਦਾ ਚੰਗੀ ਉੱਡੀ, ਉਹ ਬਾਜੀ ਜਿੱਤੀ ਇਕੱਲੀ।
ਜੀ।
ਫੇਰ ਤਾਰੀ ਕੋਲੋਂ ਇਹ ਕਬੂਤਰ ਘੁੰਮ ਕੇ ਸੱਧਵਾਂ ਕਲਾਂ ਪੂਤੀ ਕੋਲ ਚਲਿਆ ਗਿਆ ਸੀ।
ਜੀ।
ਫਿਰ ਸਾਨੂੰ ਥੋੜ੍ਹੀ ਚੱਸ ਹੋ ਗਈ ਵੀ ਸ਼ਾਇਦ ਲੈਣ ਦਾ ਚੰਗਾ ਵਾ ਕਬੂਤਰ, ਇਹਦੇ ਕਰਕੇ ਪੂਤੀ ਤੋਂ ਲੈ ਕੇ ਅਸੀਂ ਬਰਸਾਲੀਆਂ ਮਿਲ ਕੇ ਇਹਦੇ ਦੋ ਬੱਚੇ ਕਢਾ ਲਏ ਹੱਬੇ ਦੇ।
ਮਤਲਬ ਕਿ ਤੁਹਾਡੇ ਕੋਲੇ ਵੀ ਉਹਦੇ ਦੋ ਬੱਚੇ ਪਹਿਲਾਂ ਆ ਚੁੱਕੇ ਸੀ।
ਪਹਿਲਾਂ ਬੱਚੇ ਆ ਚੁੱਕੇ ਸੀ ਸਾਡੇ ਕੋਲ ਦੋ।
ਜੀ।
ਘਰੇ ਜਦੋਂ ਅਸੀਂ ਉਡਾਉਂਦੇ ਸੀ, ਬੱਚਾ ਬਹੁਤ ਚੰਗਾ ਉੱਡਿਆ ਸਾਡੇ ਕੋਲ। ਚੰਗਾ ਉੱਡਣ ਦੇ ਕਾਰਨ ਅਸੀਂ ਬਾਜੀ ਨਹੀਂ ਛੱਡਿਆ, ਉਹ ਰੱਖ ਲਿਆ ਨਸਲ ਲਈ ਵੀ ਚਲੋ ਇਹਦੇ ਬੱਚੇ ਕਢਾਵਾਂਗੇ।
ਜੀ।
ਫਿਰ ਅਸੀਂ ਉਹਦੇ ਬੱਚੇ ਦੇ ਇੱਕ ਬਾਜੀ ਛੱਡੀ ਪਹਿਲਾਂ ਜੰਡ, ਉਹਦੀ ਪੱਠੀ ਦਾ ਬੱਚਾ ਸੀ, ਬਰਸਾਲੀਆਂ ਉੱਡਦਾ ਸੀ ਸਾਡੇ ਮੁੰਡੇ ਕੋਲ, ਕੁਲਵੰਤ ਕੋਲ।
ਜੀ।
ਜੰਡ ਫਰਿੱਜ ਨਾਮ ਦੀ ਸੀ, ਉੱਥੇ ਬਹੁਤ ਚੰਗੀ ਉੱਡੀ ਇਕੱਲੀ, ਵਿੱਥ ਪਾ ਕੇ ਜਿੱਤੀ ਬਾਜੀ ਉਹ।
ਮਤਲਬ ਜਿਹੜਾ ਹੱਬੇ ਦਾ ਬੱਚਾ ਤੁਸੀਂ ਪਹਿਲੀ ਬਾਜੀ ਬ- ਅ, ਜੰਡ ਜੰਡ ਛੱਡਿਆ ਸੀ, ਜੰਡ ਛੱਡਿਆ, ਬਹੁਤ ਵਧੀਆ ਫਰਿੱਜ ਜਿੱਤੀ ਉਸ ਨੇ।
ਹਾਂ, ਜੰਡ ਛੱਡੀ ਸੀ, ਬਹੁਤ ਚੰਗਾ ਕੱਲਾ ਬਾਜੀ।
ਜੀ।
ਹਾਂਜੀ, ਬਹੁਤ ਜਿੱਤਿਆ। ਤੇ ਫਿਰ ਸਾਨੂੰ ਚੱਸ ਵੱਧ ਗਈ ਉਹਦੀ ਵੀ ਲਈਏ।
ਤੁਹਾਨੂੰ ਮਤਲਬ ਕਿ ਇਹਦਾ ਜਿਹੜਾ ਮਾਂ ਪਿਓ ਹੈ ਆਪਾਂ ਉਹ ਆਪ ਲਈਏ।
ਹਾਂ, ਹਾਂਜੀ ਹਾਂਜੀ ਹਾਂਜੀ।
ਜੀ।
ਤੇ ਫਿਰ ਭੂਰੀ ਕੋਲੋਂ ਮੁੱਲ ਲਿਆ ਸੀਗਾ ਜੀ ਅਸੀਂ ਸੱਤਰ ਹਜ਼ਾਰ ਰੁਪਈਏ ਦਾ।
ਮਤਲਬ ਤੁਸੀਂ ਉਹ ਕਬੂਤਰ ਭੂਰੀ ਕੋਲੋਂ ਸੱਤਰ ਹਜ਼ਾਰ ਰੁਪਏ ਦਾ ਮੁੱਲ ਲਿਆ ਸੀ।
ਹਾਂਜੀ, ਕੱਲਾ ਕਬੂਤਰ, ਇੱਕ ਸਿੰਗਲ ਕਬੂਤਰ ਲਿਆ ਸੀਗਾ ਜੀ ਸੱਤਰ ਸੱਤਰ ਹਜ਼ਾਰ ਦਾ।
ਜੋੜਾ ਸੀ ਜਾਂ ਕੱਲਾ ਕਬੂਤਰ ਹੀ ਹੱਬਾ? ਕੱਲਾ ਕਬੂਤਰ ਲਿਆ
ਹਾਂਜੀ।
ਜੀ। ਅੱਜ ਤੁਹਾਡੇ ਖੁੱਡੇ 'ਚ ਹੈ ਉਹ ਕਬੂਤਰ?
ਨਹੀਂ, ਉਹ ਕਬੂਤਰ ਮਰ ਗਿਆ ਸੀਗਾ ਜੀ।
ਉਹ ਕਬੂਤਰ ਮਰ ਗਿਆ ਸੀ। ਮਤਲਬ ਉਹਦੇ ਅੱਗੇ ਪੱਠਾ ਪੱਠੀ ਤੁਹਾਡੇ ਕੋਲੇ ਬੈਠੇ ਆ।
ਹਾਂਜੀ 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 ਹਾਂਜੀ।
ਜੀ। ਤਾਂ ਇਹ ਤਾਂ ਸੀਗੀ ਜੀ ਹੱਬੇ ਦੀ ਹਿਸਟਰੀ ਜੋ ਬਾਈ ਜੀ ਟੀਟੂ ਨੇ ਆਪਾਂ ਨੂੰ ਦੱਸੀ ਹੈ। ਕਾਫੀ ਖਿਡਾਰੀ ਵੀਰ ਇਸ ਤੋਂ ਜਾਣਨਾ ਚਾਹੁੰਦੇ ਸੀ ਵੀ ਹੱਬੇ ਦੀ ਹਿਸਟਰੀ ਕੀ ਹੈ। ਸੋ ਅੱਜ ਬਾਈ ਜੀ ਨੇ ਖੁਦ ਆਪਾਂ ਨੂੰ ਜਿਹੜਾ ਹੱਬਾ ਕਬੂਤਰ ਆ ਉਹਦੀ ਹਿਸਟਰੀ ਸੁਣਾਈ, ਉਹਦੇ ਬੱਚੇ ਬਹੁਤ ਵਧੀਆ ਉੱਡਦੇ ਸੀ। ਤੇ ਤੁਹਾਨੂੰ ਫਿਰ ਉਹ ਜਿਹੜਾ ਕਬੂਤਰ ਤੁਸੀਂ ਹੱਬਾ ਅ, ਜਸਬੀਰ ਦੇ ਘਰੋਂ ਲਿਆ ਸੀ ਜਾਂ ਭੂਰੀ ਦੇ ਘਰੋਂ ਲਿਆ ਸੀ?
ਜਸਵੀਰ ਉਦੋਂ ਕਬੂਤਰ ਛੱਡ ਚੁੱਕਿਆ ਸੀ।
ਜੀ।
ਹਾਂ, ਕਬੂਤਰ ਇਹ ਪਹੁੰਚ ਗਿਆ ਸੀ ਭੂਰੀ ਦੇ ਘਰੇ।
ਜੀ।
ਅਸੀਂ ਇਹ ਮੁੱਲ ਭੂਰੀ ਦੇ ਘਰੋਂ ਮਾਹੂ ਵਾਲੇ ਤੋਂ ਲੈ ਕੇ ਆਂਦਾ।
ਉਹ ਤੋਂ ਲਿਆ ਸੀ।
ਹਾਂਜੀ ਹਾਂ
ਕੀ ਕਬੂਤਰ ਉਹ ਜਿਹੜਾ ਤੁਸੀਂ ਮੁੱਲ ਲਿਆ ਸੀਗਾ ਕਬੂਤਰ, ਇਹ ਉਹੀ ਹੱਬਾ ਕਬੂਤਰ ਸੀ?
ਹਾਂਜੀ ਹਾਂਜੀ, ਇਹ ਸਹੀ ਆ, ਸਾਡੇ ਕੋਲ ਪਹਿਲਾਂ ਇਹ ਬੱਚੇ ਕੱਢ ਕੇ ਗਿਆ ਸੀ, ਸਾਡਾ ਦੇਖਿਆ ਹੋਇਆ ਸੀ ਉਹੀ ਕਬੂਤਰ।
ਦੇਖਿਆ ਹੋਇਆ ਸੀ ਤੁਹਾਡਾ ਕਬੂਤਰ ਇਹ ਜਿਹੜਾ।
ਹਾਂਜੀ ਹਾਂਜੀ।